ਤੇ ਸੌੜੇ ਦੇ ਥੱਲੇ ਤੁਸੀਂ ਵੇਖ ਸਕਦੇ ਹੋ ਕਿ ਆ ਸਿੱਟੇ ਕਣਕ ਦੇ ਚਿੱਟੇ ਹੋਏ ਨੇ, ਵਿੱਚ ਬੂਰ ਵੀ ਪਿਆ ਵਾ ਤੇ ਪੱਤੇ ਵੀ ਇਹਨਾਂ ਦੇ ਚਿੱਟੇ ਹੋਏ ਨੇ। ਤੇ ਕੀ ਕਾਰਨ ਆ, ਕਿਹੜੀ ਗੱਲੋਂ ਇਹ ਹੋਏ ਨੇ ਚਿੱਟੇ? ਤਾਂ ਪਹਿਲਾਂ ਤੁਸੀਂ ਕਣਕ 'ਚ ਗੁੱਲੀ ਡੰਡਾ ਵੇਖ ਸਕਦੇ ਹੋ, ਕਾਫੀ ਮਤਲਬ ਕਾਫੀ ਜ਼ਿਆਦਾ ਵਾ, ਤੇ ਇਹ ਕੰਟਰੋਲ ਕਿਉਂ ਨਹੀਂ ਹੁੰਦਾ? ਜੇ ਗੁੱਲੀ ਡੰਡੇ ਬਾਰੇ ਕਰੀਏ ਤਾਂ ਇਹ ਕਾਫੀ ਅੜਬ ਨਦੀਨ ਮੰਨਿਆ ਜਾਂਦਾ ਜੀ, ਤੇ ਬਹੁਤ ਔਖਾ ਨਦੀਨ ਇਹ ਕੰਟਰੋਲ ਹੁੰਦਾ ਵਾ। ਤੇ ਜੇ ਇਹਦੀ ਟਾਈਮ ਨਾਲ ਸਪਰੇਅ ਹੋ ਜੇ ਤੀਹਾਂ ਦਿਨਾਂ ਤੋਂ ਪਹਿਲਾਂ ਪਹਿਲਾਂ, ਤਾਂ ਫਿਰ ਕੰਟਰੋਲ ਹੋ ਜਾਏਗਾ, ਤੇ ਜੇ ਤੁਸੀਂ ਲੇਟ ਕਰੋਗੇ ਤਾਂ ਔਖਾ ਹੀ ਕੰਟਰੋਲ ਹੋਵੇਗਾ। ਤਾਂ ਲਾਈਵ ਹੋਏ ਸੀ, ਸੋ ਲਾਈਵ ਦੇ ਵਿੱਚ ਤੁਸੀਂ ਸ਼ੇਅਰ ਕਰ ਸਕਦੇ ਹੋ ਵੀਡੀਓ। ਤੇ ਹੋਰ ਤੁਸੀਂ ਆ ਪੱਤਾ ਵੇਖ ਸਕਦੇ ਹੋ ਕੋਈ ਉੱਤੇ ਇਹਨਾਂ ਪੱਤਿਆਂ ਦੇ ਕਣਕ ਦੇ ਸਿੱਟੇ ਕੁਝ ਚਿੱਟੇ ਹੋਏ ਨੇ, ਤੇ ਪੱਤਿਆਂ ਦੇ ਉੱਤੇ ਵੀ ਮਤਲਬ ਚਿੱਟ ਚਿੱਟਾਪਨ ਆਇਆ ਵਾ। ਇਹਦਾ ਕਾਰਨ ਜਿਵੇਂ ਕਿ ਤੁਸੀਂ ਇਹ ਪੱਤਾ ਵੇਖ ਸਕਦੇ ਹੋ ਕਿ ਇਹਦੇ ਉੱਤੇ ਉੱਲੀ ਇਉਂ ਲੱਗਦਾ ਕਿ ਜੰਮੀ ਹੈ ਚਿੱਟੀ ਚਿੱਟੀ, ਤੇ ਇਹ ਹੈ ਇੰਨੀ ਕੁ ਥਾਂ 'ਚ ਹੀ ਹੈ। ਤਾਂ ਇੱਧਰ ਵੀ ਤੁਸੀਂ ਵੇਖ ਸਕਦੇ ਹੋ ਕਿ ਬੂਰ ਦੇ ਨਾਲ ਜਿਹੜੀਆਂ ਮੂਛਾਂ ਹੁੰਦੀਆਂ ਉਹ ਵੀ ਚਿੱਟੀਆਂ ਹੋਈਆਂ ਨੇ, ਤੇ ਕੁਝ ਫੰਗਸ ਉੱਲੀ ਹੈਗੀ ਹੈ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉੱਲੀ ਜੰਮੀ ਹੈ, ਤੇ ਕੀ ਕਾਰਨ ਹੋ ਸਕਦਾ? ਤੇ ਇਹਦਾ ਅਜੇ ਕੋਈ ਮੇਨ ਕਾਰਨ ਪਤਾ ਨਹੀਂ, ਕਿਉਂਕਿ ਸੌੜਾ ਤੁਸੀਂ ਵੇਖ ਸਕਦੇ ਹੋ ਇੱਥੇ ਦਰਖਤ ਵਾ, ਸੌੜਾ ਰਹਿੰਦਾ ਵਾ, ਤੇ ਹੈ ਇੰਨਾ ਕੀ ਹੈ, ਤੇ ਉਹਦੇ ਨਾਲ ਇਹ ਹੋਇਆ ਵਾ। ਤਾਂ ਤੁਸੀਂ ਆਹ ਵੇਖ ਸਕਦੇ ਹੋ ਪੱਤੇ ਵੀ ਜਿਵੇਂ ਇਹਨਾਂ ਦੇ ਉੱਤੇ ਉੱਲੀ ਜੰਮੀ ਹੋਏ, ਇਹ ਉੱਦਾਂ ਹੀ ਹੈ। ਤਾਂ ਵਿੱਚ ਜੇ ਕਲੀਆਂ ਦੇ ਵਿੱਚ ਦਾਣੇ ਵੇਖੀਏ, ਦਾਣੇ ਬਿਲਕੁਲ ਠੀਕ ਨੇ ਤੇ ਦਾਣੇ ਵਿੱਚ ਚੰਗੇ ਨੇ, ਪਰ ਆ ਕੁਝ ਹੋਇਆ ਵਾ ਹੈ, ਤੁਸੀਂ ਵੇਖ ਸਕਦੇ ਹੋ ਕੋਈ ਉੱਲੀ ਹੈ, ਜਿਵੇਂ ਚਿੱਟੀ ਚਿੱਟੀ ਉੱਲੀ ਕੋਈ ਹੋਵੇ, ਉਹ ਪੱਤਿਆਂ ਦੇ ਉੱਤੇ ਆਈ ਹੈ। ਤਾਂ ਆਹ ਸਿੱਟੇ ਵੀ ਤੁਸੀਂ ਵੇਖ ਸਕਦੇ ਹੋ ਇੱਥੇ ਵੀ ਕਿ ਇਹ ਕੀ ਨੇ, ਤੁਸੀਂ ਵੇਖ ਸਕਦੇ ਹੋ ਸਿੱਟੇ ਵੀ ਆ ਜੰਮੇ ਨੇ। ਇਹ ਕੋਈ ਉੱਲੀ ਰੋਗ ਕਹਿ ਸਕਦੇ ਹੋ। ਇਹ ਪਹਿਲਾਂ ਕਦੇ ਨਹੀਂ ਵੇਖਿਆ, ਮੈਂ ਪਹਿਲੀ ਵਾਰੀ ਕਣਕ ਦੇ ਵਿੱਚ ਵੇਖਿਆ ਵਾ, ਤੇ ਹੈ ਇਹ ਸੌੜੇ ਦੇ ਥੱਲੇ ਹੀ ਹੈ। ਤੁਸੀਂ ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਆਹ ਸੌੜਾ ਵਾ ਉੱਤੇ, ਇਹ ਦਰਖਤ ਵਾ ਅੰਬ ਦਾ ਤੇ ਮੋਟਰ ਵਾ ਤੇ ਉਹ ਆ, ਤੇ ਵਿੱਚ ਤੁਸੀਂ ਵੇਖ ਸਕਦੇ ਹੋ ਕਣਕ ਦੇ ਵਿੱਚ ਗੁੱਲੀ ਡੰਡਾ ਵੀ ਕਾਫੀ ਜ਼ਿਆਦਾ ਵਾ। ਸੋ ਇਸ ਕਿਸਾਨ ਭਰਾ ਨੇ ਮੇਰੇ ਸਾਹਮਣੇ ਮਿਹਨਤ ਨਹੀਂ ਕੀਤੀ। ਤਾਂ ਆਹ ਚੌੜੀ ਪੱਤੀ ਵਾਲਾ ਜਾਂ ਪਾਲਕ ਕਹਿ ਦਿੰਦੇ ਨੇ, ਉਹ ਵੀ ਨਦੀਨ ਹੈਗਾ ਵਾ, ਗੁੱਲੀ ਡੰਡਾ ਵੀ ਹੈਗਾ। ਤੇ ਗੁੱਲੀ ਡੰਡਾ ਵੀ ਤੁਹਾਨੂੰ ਪਤਾ ਹੀ ਜੇ ਪਹਿਲਾਂ ਪਹਿਲਾਂ ਕੰਟਰੋਲ ਹੋ ਜੇ ਤਾਂ ਹੋ ਜੇ, ਤੇ ਬਾਅਦ ਚ ਨਹੀਂ ਹੁੰਦਾ। ਤੇ ਆਹ ਦੋ ਕਾਰਨ ਕਰਕੇ ਲਾਈਵ ਹੋਏ ਸੀ। ਇੱਕ ਤੇ ਤੁਹਾਨੂੰ ਆਹ ਉੱਲੀ ਰੋਗ ਦਿਖਾਉਣਾ, ਕਹਿ ਸਕਦੇ ਕਿ ਉੱਲੀ ਪੱਤਿਆਂ ਦੇ ਉੱਤੇ, ਤੇ ਸਿੱਟੇ ਵੀ ਚਿੱਟੇ ਚਿੱਟੇ ਹੋਏ ਨੇ। ਤੇ ਦੂਜਾ ਇੱਕ ਕਣਕ 'ਚ ਨਦੀਨ ਇਹ ਕਿਉਂ ਨਹੀਂ ਕੰਟਰੋਲ ਹੁੰਦਾ?
ਇਹ ਤੁਸੀਂ ਆਪ ਦੱਸ ਸਕਦੇ ਹੋ ਕਮੈਂਟਾਂ ਦੇ ਵਿੱਚ। ਜੇ ਮੇਰੇ ਹਿਸਾਬ ਦੇ ਨਾਲ ਕਰੀਏ ਤਾਂ ਇਹ ਤੀਹਾਂ ਦਿਨਾਂ ਪਹਿਲਾਂ ਪਹਿਲਾਂ ਕੰਟਰੋਲ ਹੋ ਜੇ ਸਪਰੇਆਂ ਦੇ ਨਾਲ, ਜਿਹੜੀ ਹਰਬੀਸਾਈਡ ਮਾਰਕੀਟ ਵਿੱਚ ਸਪਰੇਆਂ ਮਿਲਦੀਆਂ ਨੇ, ਤਾਂ ਹੋ ਜੇ, ਨਹੀਂ ਤੇ ਬਾਅਦ ਦੇ ਵਿੱਚ ਕੰਟਰੋਲ ਨਹੀਂ ਹੁੰਦਾ। ਜਿੱਥੇ ਤੁਸੀਂ ਕੰਟਰੋਲ ਕਰੋਗੇ, ਇਹ ਚੰਗੀ ਦਵਾਈ ਹਾਈ ਮਤਲਬ ਪਾ ਕੇ ਕੋਈ ਸਟਰੋਂਗ ਟੈਕਨੀਕਲ, ਤਾਂ ਉਹ ਕਣਕ ਨੂੰ ਵੀ ਨੁਕਸਾਨ ਕਰੇਗਾ, ਕਣਕ ਵੀ ਸੜੇਗਾ। ਤਾਂ ਇਹਦੇ ਵਿੱਚ ਦੋ ਹਜ਼ਾਰ ਤੋਂ ਪੰਜੀ ਦਾਣੇ ਮਤਲਬ ਹੁੰਦੇ ਨੇ ਇੱਕ ਸਿੱਟੇ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਕਿ ਇਹ ਇੱਕ ਵਾਰੀ ਮਤਲਬ ਹੋ ਗਿਆ ਤਾਂ ਬਾਅਦ ਦੇ ਵਿੱਚ ਇਹਦੀ ਪੈਦਾਵਾਰ ਕਿੰਨੀ ਹੋ ਸਕਦੀ। ਇਹ ਪਹਿਲਾਂ ਵੀ ਪੈਲੀ ਦੇ ਵਿੱਚ ਬਹੁਤ ਹੀ ਜ਼ਿਆਦਾ ਵਾ, ਅਤੇ ਜੇ ਬਾਅਦ ਦੇ ਵਿੱਚ ਫਿਰ ਇੰਨਾ ਹੋ ਗਿਆ ਤਾਂ ਅਗਲੀ ਵਾਰੀ ਕਿੰਨਾ ਹੋਏਗਾ। ਦੋ ਹਜ਼ਾਰ ਤੋਂ ਪੰਜੀ ਦਾਣੇ ਇੱਕ ਮਤਲਬ ਸਿੱਟੇ ਦੇ ਵਿੱਚ ਹੁੰਦੇ ਨੇ, ਤਾਂ ਤੁਸੀਂ ਵੇਖ ਸਕਦੇ ਹੋ। ਅਤੇ ਇਹਨਾਂ ਨੂੰ ਕੰਟਰੋਲ ਕਰਨਾ ਬਹੁਤ ਹੀ ਜ਼ਿਆਦਾ ਮਤਲਬ ਜ਼ਰੂਰੀ ਹੁੰਦਾ ਵਾ। ਇਹਦੇ ਨਾਲ ਕਣਕ ਦਾ ਝਾੜ ਵੀ ਘੱਟ ਸਕਦਾ ਵਾ ਅਤੇ ਕਣਕ ਨੂੰ ਮਤਲਬ ਡਿੱਗ ਵੀ ਸਕਦੀ ਹੈ ਅਤੇ ਝਾੜ ਦੇ ਵਿੱਚ ਕਾਫੀ ਮਤਲਬ ਹੋ ਸਕਦਾ ਗਿਰਾਵਟ ਆ ਸਕਦੀ ਹੈ। ਅਤੇ ਇੱਕ ਹੋਰ ਕਾਰਨ ਸੀ, ਅਤੇ ਇੱਕ ਕਣਕ ਦੇ ਤੁਸੀਂ ਸਿੱਟੇ ਫਿਰ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ ਕਿ ਚਿੱਟੇ ਸਿੱਟੇ ਹੋਏ ਨੇ, ਤੁਸੀਂ ਵੇਖ ਸਕਦੇ ਉੱਤੇ ਜਿਹੜੀਆਂ ਮੁੱਛਾਂ ਹੁੰਦੀਆਂ ਉਹ ਵੀ ਚਿੱਟੀਆਂ ਨੇ, ਅਤੇ ਵਿੱਚ ਜਿਹੜੇ ਦਾਣੇ ਉਹ ਪਰ ਚੰਗੇ ਨੇ, ਦਾਣੇ ਇਹਨਾਂ ਵਿੱਚ ਵਿੱਚ ਕੁਝ ਨਹੀਂ ਫਰਕ ਕੋਈ ਪਿਆ, ਉਹ ਠੀਕ ਨੇ। ਅਤੇ ਪੱਤਿਆਂ ਦੇ ਉੱਤੇ ਵੀ ਇੱਦਾਂ ਦੇ ਚਟਾਕ ਆਏ ਨੇ, ਤਾਂ ਤੁਸੀਂ ਵੇਖ ਸਕਦੇ ਇੱਦਾਂ ਦੇ ਚਟਾਕ ਆਏ ਨੇ, ਅਤੇ ਜਿਵੇਂ ਉੱਤੇ ਉੱਲੀ ਕੋਈ ਲੱਗੀ ਹੋਈ, ਉੱਲੀ ਕਹਿ ਦਿੰਦੇ ਨੇ, ਅਤੇ ਕੀ ਕਾਰਨ ਵਾ ਇਹਦਾ ਨਹੀਂ ਪਤਾ। ਤੇ ਪਰ ਇਹ ਹੈ ਇੰਨੇ ਕੁ ਥਾਂ ਦੇ ਵਿੱਚ ਹੀ ਜਿਹੜਾ ਉੱਲੀ ਰੋਗ, ਗੁੱਲੀ ਡੰਡਾ ਸਾਰੇ ਥਾਂ 'ਚ ਵਾ, ਪਰ ਜਿਹੜਾ ਚਿੱਟਾ ਚਿੱਟਾ ਰੋਗ ਆ ਸਿੱਟਿਆਂ ਦੇ ਵਿੱਚ, ਉਹ ਹੈ ਇੰਨੇ ਕੁ ਥਾਂ 'ਚ ਹੀ ਹੈ, ਇੱਕ ਡੇਢ ਮਰਲੇ ਦੇ ਵਿੱਚ। ਅਤੇ ਮੇਰੇ ਹਿਸਾਬ ਦੇ ਨਾਲ ਮੇਨ ਕਾਰਨ ਕਿ ਸੌੜਾ ਵਾ, ਸੌੜੇ ਦੇ ਥੱਲੇ ਤੁਸੀਂ ਵੇਖ ਸਕਦੇ ਦਰਖਤ ਵਾ, ਅਤੇ ਤਾਂ ਕਰਕੇ ਮਤਲਬ ਇਹ ਹੈਗਾ ਵਾ, ਤਾਂ ਕਰਕੇ ਇਹ ਰੋਗ ਮਤਲਬ ਇੰਨੇ ਕੁ ਥਾਂ ਦੇ ਵਿੱਚ ਆਇਆ ਵਾ। ਅਤੇ ਜੇ ਕੁੰਡੀਆਂ ਦੇ ਵਿੱਚ ਦਾਣੇ ਵਾ ਵੇਖੇ ਨੇ ਪੁੱਟ ਕੇ, ਅਤੇ ਉਹ ਬਿਲਕੁਲ ਠੀਕ ਨੇ, ਪਰ ਇਹ ਜਿਹੜਾ ਹੈਗਾ ਵਾ ਇਹ ਵਿੱਚ ਰੋਗ ਇਹ ਦੇਖਣ ਨੂੰ ਮਿਲਿਆ ਵਾ, ਤਾਂ ਤੁਸੀਂ ਵੇਖ ਸਕਦੇ ਹੋ। ਅਤੇ ਜੇ ਦਾਣੇ ਦੀ ਗੱਲ ਕਰੀਏ ਤਾਂ ਦਾਣੇ ਬਿਲਕੁਲ ਠੀਕ ਨੇ ਅਤੇ ਚੰਗੇ ਨੇ। ਸੋ ਲਾਈਵ ਹੋਏ ਆ, ਲਾਈਵ ਤੁਹਾਨੂੰ ਦੋ ਚੀਜ਼ਾਂ ਦਿਖਾਈਆਂ ਦਿਖਾਈਆਂ ਨੇ, ਕਣਕ 'ਚ ਗੁੱਲੀ ਡੰਡਾ ਅਤੇ ਦੂਜਾ ਇੱਕ ਆ ਜਿਹੜਾ ਚਿੱਟੇ ਚਿੱਟੇ ਸਿੱਟੇ ਹੋਏ ਨੇ, ਰੋਗ ਆਇਆ ਵਾ। ਅਤੇ ਇਹ ਕੀ ਕਾਰਨ ਆ? ਤੁਸੀਂ ਵੇਖ ਸਕਦੇ ਆ ਗੁੱਲੀ ਡੰਡਾ ਦਾ ਮਤਲਬ ਸਿੱਟਾ ਵਾ, ਇਹਦਾ ਵੀ ਬੂਰ ਝੜ ਚੁੱਕਿਆ ਵਾ। ਮੈਂ ਪਹਿਲਾਂ ਦੱਸ ਸਕਾਂ, ਇੱਕ ਸਿੱਟੇ ਦੇ ਵਿੱਚ ਦੋ ਹਜ਼ਾਰ ਤੋਂ ਪੰਜੀ ਸੌ ਦਾਣੇ ਮਤਲਬ ਇਹਦੇ ਵਿੱਚ ਹੁੰਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜੇ ਇੰਨੇ ਪਹਿਲਾਂ ਵੀ ਕਣਕ 'ਚ ਨਦੀਨ ਪਿਆ ਤਾਂ ਇਹ ਹੈਗਾ ਵਾ, ਅਤੇ ਜੇ ਗਾਂਹ ਰਹੇਗਾ ਤਾਂ ਕੀ ਮਤਲਬ ਕਿੰਨਾ ਜ਼ਿਆਦਾ ਇਹਦਾ ਜੰਮ ਵਧੇਗਾ, ਤਾਂ ਇਹ ਕੰਟਰੋਲ ਕਰਨਾ ਬਹੁਤ ਔਖਾ ਹੋਏਗਾ। ਇਸ ਲਈ ਇਹਨੂੰ ਟਾਈਮ ਦੇ ਨਾਲ ਕੰਟਰੋਲ ਕੀਤਾ ਜਾਏ, ਕੋਈ ਚੰਗੀ ਦਵਾਈ ਕੀਤੀ ਜਾਏ, ਕਣਕ ਦੀ ਸਾਂਭ ਕੀਤੀ ਜਾਏ, ਨਦੀਨ ਨੂੰ ਵੇਖਿਆ ਜਾਵੇ, ਤਾਂ ਤਾਂ ਹੀ ਇਹ ਫਾਇਦੇਮੰਦ ਵਾ, ਤਾਂ ਹੀ ਝਾੜ ਦੇ ਵਿੱਚ ਵਾਧਾ ਹੋਵੇਗਾ। ਤਾਂ ਇੱਕ ਧੋੜੀ ਆ ਵੀ ਤੁਸੀਂ ਵੇਖ ਸਕਦੇ ਹੋ ਸਿੱਟਿਆਂ ਦੇ।
ਦੇ ਵਿੱਚ ਆ ਵੀ ਹੈਗੀ ਏ ਤੇ ਇੱਥੇ ਵੀ ਹੋਈ ਹੈ। ਤੁਹਾਨੂੰ ਇਹ ਦੋ ਚੀਜ਼ਾਂ ਦਿਖਾਉਣੀਆਂ ਸੀ, ਤਾਂ ਲਾਈਵ ਹੋਏ ਸੀ। ਧੰਨਵਾਦ ਤੁਹਾਡਾ ਲਾਈਵ ਦੇ ਵਿੱਚ ਜੁੜਨ ਵਾਸਤੇ। ਸੋ ਧੰਨਵਾਦ ਤੁਹਾਡਾ। ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦਿੰਦਾ ਕਿ ਕਣਕ ਦੇ ਗੁੱਲੀ ਡੰਡਾ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਵਾ। ਸੋ ਮਿਹਨਤ ਕਰਨੀ ਚਾਹੀਦੀ ਹੈ, ਇਹਨੂੰ ਕੰਟਰੋਲ ਟਾਈਮ ਨਾਲ ਕਰਨਾ ਚਾਹੀਦਾ, ਤਾਂ ਹੀ ਕਣਕ ਦੇ ਵਿੱਚ ਫਾਇਦਾ ਹੋਵੇਗਾ, ਕਿਉਂਕਿ ਝਾੜ ਵਧੇਗਾ ਤੇ ਫੇਰ ਵੀ ਹੋਏਗਾ। ਤਾਂ ਤੁਸੀਂ ਵੇਖ ਸਕਦੇ ਹੋ। ਧੰਨਵਾਦ ਤੁਹਾਡਾ ਵੀਡੀਓ ਦੇ ਨਾਲ ਜੁੜਨ ਦੇ, ਲਾਈਵ ਨਾਲ ਜੁੜਨ ਦੇ ਲਈ। ਤਾਂ ਇੱਕ ਵੀਡੀਓ ਵੀ ਬਣਾਵਾਂਗੇ, ਉਹ ਵੀ ਸਾਂਝੀ ਕਰਾਂਗੇ। ਤੇ ਆ ਲਾਈਵ ਤੁਹਾਨੂੰ ਦਿਖਾਇਆ ਸੀ ਕਿ ਤਾਂ ਕਿ ਬਾਅਦ ਚ ਕਮੈਂਟ ਆਉਂਦੇ ਨੇ ਕਿ ਇਹ ਗੱਲ ਐਵੇਂ ਹੀ ਹੈ, ਤਾਂ ਕਰਕੇ ਲਾਈਵ ਹੋਏ ਸੀ ਤੇ ਲਾਈਵ ਤੁਹਾਨੂੰ ਦਿਖਾਏ ਨੇ। ਇੱਕ ਤਾਂ ਤੁਹਾਨੂੰ ਸਿੱਟੇ ਦਿਖਾਏ ਨੇ ਚਿੱਟੇ ਹੋਏ ਨੇ, ਤੇ ਇੱਕ ਤੁਹਾਨੂੰ ਪੱਤੇ ਦਿਖਾਏ ਨੇ ਕਿ ਉੱਤੇ ਜਿਵੇਂ ਉੱਲੀ ਰੋਗ ਹੋਵੇ, ਉੱਲੀ ਕੋਈ ਜੰਮੀ ਹੋਏ, ਉੱਦਾਂ ਮਤਲਬ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉੱਲੀ ਹੋਏ ਨੇ। ਤੇ ਦੂਜਾ ਆਹ ਜਿਹੜੀਆਂ ਮੁੱਛਾਂ ਨੇ, ਇਹ ਵੀ ਚਿੱਟੀਆਂ ਹੋਈਆਂ ਨੇ। ਸਿੱਟੇ ਵੀ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਚਿੱਟੇ ਹੋਏ ਨੇ, ਤੇ ਜਿਵੇਂ ਉੱਲੀ ਕੋਈ ਜੰਮੀ ਹੋਏ, ਆਹ ਤੁਸੀਂ ਸਿੱਟਾ ਵੇਖ ਸਕਦੇ ਹੋ ਇੱਥੇ, ਤੇ ਇਹ ਵੀ ਇਹੋ ਜਿਹਾ ਨੇ, ਤਾਂ ਵੇਖ ਸਕਦੇ ਹੋ। ਤੇ ਕੁੰਡੀਆਂ ਦੇ ਵਿੱਚ ਦਾਣੇ ਕੱਢ ਕੇ ਵੇਖੇ ਨੇ, ਉਹ ਠੀਕ ਨੇ, ਤੇ ਪਰ ਜਿਹੜੇ ਆ ਮੁੱਛਾਂ ਕਿਹਨੂੰ ਕਹਿ ਦਿੰਦੇ ਨੇ, ਉੱਤੇ ਜਿਹੜੇ ਹੋਈਆਂ ਨੇ, ਇਹ ਥੋੜ੍ਹੇ ਜਿਹੇ ਹੋਏ ਨੇ, ਤੇ ਤਾਂ ਕਰਕੇ। ਤੇ ਇੱਕ ਲਾਈਵ ਹੋਏ ਸੀਗੇ ਕਣਕ 'ਚ ਗੁੱਲੀ ਡੰਡਾ ਦਿਖਾਉਣਾ ਸੀ। ਇਹ ਟਾਈਮ ਨਾਲ ਹੀ ਕੰਟਰੋਲ ਕੀਤਾ ਜਾਵੇ ਤਾਂ ਫਾਇਦੇਮੰਦ ਵਾ। ਇਹਦੇ ਬਾਅਦ ਦੇ ਵਿੱਚ ਕਣਕ ਦੇ ਝਾੜ ਦੇ ਵਿੱਚ ਕਾਫੀ ਇਹ ਮਤਲਬ ਕਰਦਾ ਵਾ ਨੁਕਸਾਨ ਹੁੰਦਾ, ਤਾਂ ਤੁਸੀਂ ਵੇਖ ਸਕਦੇ ਹੋ। ਤੇ ਆ ਗੁੱਲੀ ਡੰਡਾ ਜੀ, ਤੁਸੀਂ ਫਿਰ ਚੈੱਕ ਕਰ ਸਕਦੇ ਹੋ ਕਣਕ ਦੇ ਜਿਹੜੇ ਸਿੱਟੇ ਮਤਲਬ ਚਿੱਟੇ ਹੋਏ ਨੇ, ਤੇ ਇਹ ਹੋਏ ਇੰਨੇ ਕੁ ਥਾਂ ਦੇ ਵਿੱਚ ਜਿਹੜੀ ਉਹ ਹੋਏ ਨੇ, ਇਹ ਮਰਲੇ ਡੇਢ ਮਰਲੇ ਦੇ ਵਿੱਚ ਹੋਏ ਨੇ। ਤੇ ਇੱਥੇ ਮੋਟਰ ਵਾ, ਤੁਸੀਂ ਸਕਦੇ ਹੋ ਦਰਖਤ ਵਾ ਤੇ ਲਾਗੇ ਸੌੜਾ ਵਾ, ਤੇ ਇੰਨੇ ਕੁ ਥਾਂ 'ਚ ਵੀ ਇਹ ਹੋਏ ਨੇ। ਤਾਂ ਬਹੁਤੀ ਸਫਾਈ ਵੀ ਨਹੀਂ ਹੈਗੀ ਇੱਥੇ ਮੋਟਰ ਦੀ, ਤੇ ਤਾਂ ਕਰਕੇ ਤੁਸੀਂ ਵੇਖ ਸਕਦੇ ਹੋ ਤੇ ਤਾਂ ਹੋਏ ਨੇ। ਸੋ ਲਾਈਵ ਤੁਹਾਨੂੰ ਹੋ ਕੇ ਦਿਖਾਏ ਆ। ਸੋ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰਨਾਂ ਕੋਲ ਵੀਡੀਓ ਜਾ ਸਕੇ। ਤੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਜਾਂ ਹੋਰ ਕੋਈ ਕਾਰਨ ਹੋ ਸਕਦਾ ਹੈਗਾ ਸਿੱਟੇ ਚਿੱਟੇ ਹੋਣ ਦਾ। ਸੋ ਵੇਖੋ ਜੀ, ਕਮੈਂਟ ਕਰਕੇ ਦੱਸਿਓ ਕਿ ਕੀ ਕਾਰਨ ਹੋ ਸਕਦਾ ਇਹਨਾਂ ਸਿੱਟਿਆਂ ਚਿੱਟੇ ਹੋਣ ਦਾ। ਤੇ ਮੇਰੇ ਹਿਸਾਬ ਦਾ ਨਾਲ ਤੇ ਇਹੋ ਸੀ ਇੱਕ ਕਾਰਨ ਕਿ ਇੱਥੇ ਸੌੜਾ ਵਾ ਤੇ ਸੌੜੇ ਦੇ ਨਾਲ ਇਹ ਹੋ ਗਏ ਨੇ। ਤੁਹਾਨੂੰ ਸਿੱਟੇ ਦਿਖਾ ਰਿਹਾ ਕਣਕ ਦੇ। ਤੇ ਇੱਕ ਕਣਕ 'ਚ ਗੁੱਲੀ ਡੰਡਾ ਨਦੀਨ ਵੀ ਕਾਫੀ ਜ਼ਿਆਦਾ ਵਾ, ਤੁਸੀਂ ਵੇਖ ਸਕਦੇ ਹੋ। ਤੇ ਕਣਕ ਥੱਲੇ ਉੱਤੇ ਹੋ ਗਿਆ ਵਾ ਤੇ ਕਣਕ ਥੱਲੇ ਘੱਟ ਜਾਂਦੀ, ਗੁੱਲੀ ਡੰਡਾ ਵੱਧ ਜਾਂਦਾ ਵਾ, ਤਾਂ ਤੁਸੀਂ ਵੇਖ ਸਕਦੇ ਹੋ। ਤੇ ਇੱਕ ਆ ਸਿੱਟੇ ਵੇਖ ਸਕਦੇ ਹੋ ਕਿ ਚਿੱਟੇ ਹੋਏ ਨੇ, ਜਿਨ੍ਹਾਂ ਵਿੱਚ ਕੁੰਡੀਆਂ ਦੇ ਵਿੱਚ ਦਾਣੇ ਵੇਖੀਏ ਤਾਂ ਦਾਣੇ ਚੰਗੇ ਨੇ, ਤੇ ਪਰ ਇਹ ਸਿੱਟੇ ਦੇ ਮਤਲਬ ਇਦਾਂ ਚਿੱਟੇ ਹੋ ਗਏ ਨੇ, ਤਾਂ ਤੁਸੀਂ ਵੇਖ ਸਕਦੇ ਹੋ। ਸੋ ਇਹ ਕਰਕੇ ਲਾਈਵ ਹੋਏ ਸੀ। ਧੰਨਵਾਦ ਤੁਹਾਡਾ ਲਾਈਵ ਤੇ ਜੁੜਨ ਵਾਸਤੇ।